ਗੁਰਦਾਸਪੁਰ ਦੇ ਵਿੱਚ ਇੱਕ ਪਰਿਵਾਰ ਨੇ ਨਿੱਜੀ ਹਸਪਤਾਲ ਦੇ ਡਾਕਟਰ ਤੇ 2 ਮਹੀਨੇ ਦੀ ਬੱਚੇ ਦਾ ਗਲਤ ਇਲਾਜ ਕਰਨ ਦੇ ਦੋਸ਼ ਲਾਇਆ। ਬੱਚੇ ਦੀ ਇਲਾਜ ਦੇ ਦੌਰਾਨ ਮੌਤ ਹੋਣ ਤੋਂ ਬਾਅਦ ਪਰਿਵਾਰ ਨੇ ਹਸਪਤਾਲ ਦੇ ਬਾਹਰ ਹੰਗਾਮਾ ਕੀਤਾ ਤੇ ਹਸਪਤਾਲ ਦੇ ਮੁੱਖ ਗੇਟ ਦੇ ਬਾਹਰ ਟਰਨਾ ਲਾ ਦਿੱਤਾ। ਪਰਿਵਾਰ ਦਾ ਦੋਸ਼ ਹੈ ਕਿ ਬੱਚੇ ਨੂੰ ਗਲਤ ਇੰਜੈਕਸ਼ਨ ਲਾਇਆ ਗਿਆ। ਜੋ ਬੱਚੇ ਨੂੰ ਰਿਐਕਸ਼ਨ ਕਰ ਗਿਆ ਜਿਸ ਕਰਕੇ ਉਸ ਦੀ ਮੌਤ ਹੋ ਗਈ। ਜਦ ਕਿ ਡਾਕਟਰ ਦਾ ਕਹਿਣਾ ਹੈ ਕਿ ਬੱਚੀ ਜਨਮ ਤੋਂ ਹੀ ਕਈ ਬਿਮਾਰੀਆਂ ਦੇ ਨਾਲ ਪੀੜਤ ਸੀ ਤੇ ਉਸ ਦੀ ਮੌਤ ਇਨਫੈਕਸ਼ਨ ਦੇ ਕਾਰਨ ਹੋਈ ਹੈ। ਜਾਣਕਾਰੀ ਦਿੰਦੇ ਅਮ੍ਰਿਤਕ ਬੱਚੀ ਦੇ ਦਾਦਾ ਜੀਵਨ ਕੁਮਾਰ ਵਾਸੀ ਪਿੰਡ ਤਲਵੰਡੀ ਨੇ ਦੱਸਿਆ ਕਿ ਉਹਨਾਂ ਨੇ ਆਪਣੀ ਪੋਤਰੀ ਨੂੰ 20 ਤਰੀਕ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਬੱਚਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਸੀ ਕਿਉਂਕਿ ਉਹ ਦੁੱਧ ਨਹੀਂ ਸੀ ਪੀ ਰਹੀ। हस्पताल के डॉक्टर चेतन नंदा ने कुछ दिन दिया दवाइया बच्ची बिल्कुल ठीक हो जाएगी लेकिन इस दौरान उसने व्डा हादसा वापर गया हूं क्या कि इसका जिम्मेदार अस्पताल मेरी पोतरी जी मैं चेतन नंदा को लेकर आया इस सिर्फ प्रॉब्लम की, दो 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 खेल की सी दुध नहीं पीती तो हल्की हल्किया पुठिया करती असू दिखाया इन्ह देख के अपना जेडे टैसट ले टैस लिया के नॉर्मल है तुम दवाई लो ਸ਼ਾਨਦਨਾ ਬਾਤ ਫੇਰ ਦੱਸੋ ਜੀ ਅਸੀਂ 22 ਤਰੀਕ ਨੂੰ ਫੇਰ ਅਸੀਂ ਵਾਪਸ ਆਏ ਆ ਜੀ 6 ਦਿਨ ਦੀ ਦਵਾਈ ਖਵਾ ਕੇ ਫੇਰ ਦੱਸਿਆ ਕਿ ਡਾਕਟਰ ਸਾਹਿਬ ਟਟੀਆਂ ਦੀ ਵੀ ਨਾ ਪ੍ਰੋਬਲਮ ਠੀਕ ਹੋਈ ਹੈ ਤੇ ਨਾ ਬੱਚੇ ਦੀ ਭੁੱਖ ਖੁੱਲੀ ਹੈ ਇਹ ਦੇਖੋ ਜੇ ਤੁਹਾਡੇ ਵਾਸਤੇ ਹੈਗੀ ਗੱਲ ਜੇ ਨਹੀਂ ਤਾਂ ਸਾਨੂੰ ਕੋਈ ਦੱਸੋ ਜੀ ਫੇਰ ਅਸੀਂ 30 ਤਰੀਕ ਨੂੰ ਆਏ ਜੀ ਮੁੜ ਕੇ ਕਿ 30 ਤਰੀਕ ਨੂੰ ਆਖਿਆ ਕਿ ਡਾਕਟਰ ਸਾਹਿਬ ਫਰਕ ਨਹੀਂ ਮੁੜਿਆ ਪਿਆ ਚਾਰਾਂ ਦਿਨਾਂ ਬਾਅਦ ਆਏ ਫੇਰ ਅਸੀਂ ਇਹ ਨਹੀਂ ਫਰਕ ਪਿਆ ਤਦ ਦੱਸੋ ਕੀ ਕਰਨਾ ਚਾਹੀਦਾ ਸਾਨੂੰ ਜਾਂ ਕਿਤੇ ਹੋਰ ਕਿਤੇ ਲੈ ਚੀਏ ਇਹਨਾਂ ਨੇ ਕਿਹਾ ਕਿ ਦੇਖੋ ਬੱਚੇ ਦੀ ਇਟਾਰਚ ਮੂੰਹ ਚ ਮਾਰ ਕੇ ਦੇਖੀ ਕਹਿੰਦਾ ਬੱਚੇ ਦਾ ਤਾਂ ਮੂੰਹ ਪੱਕਿਆ ਦਾ ਜਿਸ ਕਰਕੇ ਦੁੱਧ ਨਹੀਂ ਪੀ ਰਿਹਾ ਅਸੀਂ ਪਹਿਲੀ ਤਰੀਕ ਨੂੰ 90 ਸਾਲ ਤੋਂ ਹੀ ਆ ਗਏ ਜੀ ਕਿ ਬੱਚੇ ਨੇ ਦੁੱਧ ਨਹੀਂ ਪੀਤਾ ਬਿਲਕੁਲ ਜਿਹੜਾ ਪੀਂਦਾ ਸੀ ਉਹ ਵੀ ਬੰਦ ਕਰ ਗਿਆ ਇਹ ਕਹਿੰਦਾ ਕਿ ਇਹਨੂੰ ਐਡਮਿਟ ਕਰਨੇ ਪੈਣਾ ਤੇ ਐਡਮਿਟ ਕਰਕੇ ਤੇ ਫਿਰ ਦੇਖਦੇ ਫਿਰ ਇਹਨੇ ਪਹਿਲੀ ਤਰੀਕ ਨੂੰ ਐਡਮਿਟ ਕੀਤਾ ਸਕੈਨਿੰਗ ਕਰਵਾ ਲਈ ਐਕਸ-ਰੇ ਕਰਵਾ ਲਿਆ ਬਲੱਡ ਚੈੱਕ ਕਰ ਲਿਆ ਕਹਿੰਦਾ ਠੀਕ ਆ ਕੋਈ ਗੱਲ ਨਹੀਂ ਉਹ ਜੀ ਜੀ ਜਿਹੜਾ ਇਹਨਾਂ ਨੇ ਇੱਕ ਦੋਈ ਟ੍ਰੀਟਮੈਂਟ ਕੀਤੀ ਉਹ ਮੇਰੇ ਕੋਲ ਰੈਐਕਸ਼ਨ ਕਰ ਗਿਆ ਇਹਨਾਂ ਦਾ ਹਾਈਡਰੋਕੋਰਟੀਸ ਹੁੰਦਾ ਇੰਜੈਕਸ਼ਨ ਲਾਇਆ ਉਹ ਬੱਚੇ ਨੂੰ ਜਿਹੜਾ ਨਹੀਂ ਚੱਲਿਆ ਉਹ ਸਦੂਰੇ ਦੇ ਨਹੀਂ ਬੱਚੇ ਦੀ ਜਿਹੜੀ ਲੱਤ ਖਲੋ ਗਈਆਂ ਸੋਜ ਪੈ ਗਈ ਪੂਰਾ ਸਰੀਰ ਹਾਰ ਹੋ ਗਿਆ ਜੀ ਮੈਂ ਅੰਮ੍ਰਿਤਸਰ ਗਿਆ ਤਾਂ ਮੇਰੀ ਵਾਈਫ ਨੂੰ ਮੈਨੂੰ ਟੀਕਾ ਪਾਇਆ ਉੱਥੇ ਤਾਂ ਮੈਂ ਕਿਹਾ ਕੋਈ ਦੋਈ ਰੈਐਕਸ਼ਨ ਕਰ ਗਈ ਦੀ ਆ ਜਦੋਂ ਮੇਰੀ ਇਹਨਾਂ ਵਾਈਫ ਨੇ ਨਰਸ ਨੂੰ ਪੁੱਛਣ ਕਿਹਾ ਦੋ ਇਰੈਕਸ਼ਨ ਹੋ ਗਿਆ ਕੋਈ ਕਵਰ ਹੋ ਜੇਗੀ ਪਰ ਉਹ ਕਵਰ ਨਹੀਂ ਹੋਈ ਉਹ ਇਹਨਾਂ ਨੇ 5-6 ਦਿਨ ਰੱਖਿਆ ਇਹਨਾਂ ਨੇ ਸਾਨੂੰ 7-6 ਦਿਨ ਨੂੰ ਰਾਤ ਨੂੰ 8:30 ਵਜੇ ਨਾਲ ਕਿਹਾ ਕਿ ਪੇਮੈਂਟ ਪੇਮੈਂਟ ਲੈਣ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੀਜੀਆ ਲੈ ਜਾਓ ਇਹਨਾਂ ਕੋਈ ਆਪਰੇਟ ਹੋਣਾ ਕੋਈ ਇਹ ਕਹਿੰਦੇ ਸੀ ਕਿ ਆਪਰੇਟ ਹੋਣੇ ਤੇ ਪਹਿਲਾਂ ਦੱਸਦੇ ਉਹਨਾਂ ਸੀ ਜਿਹੜੇ ਵੇਲੇ ਛੋੜ ਆ ਜੀ ਅਸੀਂ ਕੀਤਾ ਦਿਨ ਇਹ ਵੀ ਟ੍ਰੀਟਮੈਂਟ ਕਰੋ ਜੀ ਇਹ ਨਹੀਂ ਨਹੀਂ ਤੁਸੀਂ ਲੈ ਜਾਓ ਜੀ ਇਹਨੇ ਜਨੇਰ ਦਰਦਾਸਪੁਰ ਦੇ ਡਾਕਟਰ ਸੀ ਚਾਈਲਡ ਸਪੈਸ਼ਲਿਸਟ ਕੁਝ ਦਿਨ ਮੈਨੂੰ ਨਾਮ ਦਾ ਪਤਾ ਅਗਰਵਾਲ ਹੋ ਗਿਆ ਕਲਸੀ ਜੀ ਹੋ ਗਿਆ ਮਾਜਨ ਹੋ ਗਿਆ ਜਨੇ ਆਇਆ ਦਿਨਾ ਨਗਰ ਤੋਂ ਇਥੇ ਤਾਂ ਕਿ ਡਾਕਟਰ ਸਾਡੇ ਬਾਜਵਾ ਜੀ ਵੀ ਆਵੇ ਸਾਰੇ ਪ੍ਰੋਡਕਸ਼ਨ ਵਾਸਤੇ ਸੱਦੇ ਸੀ ਸਾਰੇ ਪ੍ਰੋਡਕਸ਼ਨ ਵਾਸਤੇ ਗੁੰਡੇ ਆਏ ਸੀ ਉਹ ਨਾ ਕਿ ਡਾਕਟਰ ਉਹ ਅੱਜ ਜਿਹੜੇ ਬਣਾਈ ਦੀ ਜੂਨੀਅਨ ਸਪੋਰਟਰ ਆਏ ਸੀ ਸਾਨੂੰ ਡਰਾਂਦੇ ਵੀ ਪੁਲਿਸ ਨੇ ਕੋਈ 15 16 ਮਲਾਜਮ ਆਏ ਦੇ ਸੀ ਮੈਂ ਬੱਚਾ ਕੈਮਰਾ ਓਨਲੀ ਤਾਂ ਜੀ ਇਹਨਾਂ ਨੇ ਗੁਰੂ ਰਾਮਦਾਸ ਦਾ ਮੈਨੂੰ ਲੈ ਕੇ ਦਿੱਤਾ ਗੁਰੂ ਰਾਮਦਾਸ ਅਸੀਂ 11:30 ਵਜੇ ਪੁੱਜੇ ਅਸੀਂ ਉਹਨਾਂ ਨੇ ਚੈੱਕ ਅਪ ਕਰਕੇ ਦੇਖਿਆ ਉਹਨਾਂ ਨੇ ਕਿਹਾ ਕਿ ਬੱਚੇ ਦੀਆਂ ਜੜੀਆਂ ਆਈ ਬੁਜਲੀ ਜੜੀਆਂ ਉਹ ਖਰਾਬ ਹੋ ਚੁੱਕੀਆਂ ਜੀ ਬੱਚੇ ਨੂੰ ਦਿਖਾਈ ਨਹੀਂ ਦੇ ਰਿਹਾ ਜਿਹੜੀ ਗੁਰਦੇ ਜਿਹੜੇ ਦੇ ਫੇਲ ਹੋ ਚੁੱਕੇ ਨੇ ਜਿਹੜੇ ਜਿਹੜੀ ਸੋਜ ਪੈਦੀ ਗੁਰਦੇ ਫੇਲ ਹੋ ਗਏ ਕਿਉਂਕਿ ਯੂਰਨ ਇੱਥੋਂ ਪਾਸ ਨਹੀਂ ਹੋਇਆ ਦੋ ਤਰੀਕਾਂ ਸੋਜ ਪੂਰੀ ਪੈਦੀ ਸੀ ਬੱਚੇ ਦਾ ਬੀਪੀ ਜਿਹੜਾ ਨਾ ਉਹ ਲੋਹ ਜਾਂਦਾ ਪਿਆ ਸੀ ਉਹਨਾਂ ਨੂੰ ਦਵਾਈ ਦੂਈ ਲਈ ਕਹਿੰਦੇ ਆਪਾਂ ਦੇਖਾਂਗੇ ਤੇ ਜੇ ਬਚ ਗਈ ਤੇ ਭਈ ਉਹਨਾਂ ਭਗਵਾਨ ਦੇ ਹੱਥ ਚਾ ਕੋਸ਼ਿਸ਼ ਪੂਰੀ ਕਰਾਂਗੇ ਸ਼ੂਗਰ ਉਹਦੇ ਘਟ ਗਈ ਸੀ 12 ਸ਼ੂਗਰ ਰਹਿ ਗਈ ਸੀ ਇਹ ਜਿਹੜਾ ਕੇਸ ਆ ਇਹ ਬੇਸਿਕਲੀ ਡੇਢ ਮਹੀਨੇ ਦਾ ਬੱਚਾ ਸੀਗਾ ਔਰ ਜਨਮ ਦੇ ਟਾਈਮ ਇਹਨਾਂ ਦੇ ਮੁਤਾਬਕ ਪਰਿਵਾਰ ਮੁਤਾਬਕ ਇਹ 3 ਕਿਲੋ ਦਾ ਸੀਗਾ ਪਰ ਜਨਮ ਤੋਂ ਬਾਅਦ ਇਹਨੇ ਦੁੱਧ ਨਹੀਂ ਪੀਤਾ ਬਹੁਤ ਘੱਟ ਲੈਟ੍ਰਿਨ ਕਰਦਾ ਸੀ ਸੁਸਤ ਰਹਿੰਦਾ ਸੀ ਇਹਨਾਂ ਨੇ ਕਈ ਜਗ੍ਹਾ ਤੇ ਦਿਖਾਇਆ ਸੀਗਾ ਔਰ ਜਦੋਂ ਮੈਂ ਦਾਖਲ ਕੀਤਾ ਵਾ ਇਹਨਾਂ ਨੂੰ ਸਾਰੇ ਸਾਈਨ ਕਰਵਾਏ ਵੀ ਤੁਹਾਡਾ ਬੱਚਾ ਠੀਕ ਨਹੀਂ ਹੈਗਾ ਇੰਨੇ ਚਿਰ ਤੋਂ ਹੈਗਾ ਵਾ ਪਰ ਮੈਂ ਕੋਸ਼ਿਸ਼ ਕਰਦਾ ਵਾਂ ਔਰ ਜਦੋਂ ਅਸੀਂ ਦੁੱਧ ਸ਼ੁਰੂ ਕੀਤਾ ਨਾਲ ਹੀ ਪਾ ਕੇ ਤਾਂ ਉਹਦਾ ਪੇਟ ਚੜ ਗਿਆ ਉਸੇ ਦਿਨ ਹੀ ਇਹ ਇੱਕ ਤਰੀਕ ਨੂੰ ਦਾਖਲ ਹੋਇਆ 1 ਜਨਵਰੀ 2025 ਨੂੰ ਸਾਡੇ ਕੋਲ ਦਾਖਲ ਹੋਇਆ ਸੀਗਾ ਔਰ ਪਹਿਲੇ ਦਿਨ ਹੀ ਜਦੋਂ ਅਸੀਂ ਨਾਲੀ ਪਾ ਕੇ ਦੁੱਧ ਦਿੱਤਾ ਤੇਰਾ ਪੇਟ ਚੜ ਗਿਆ ਇਹ ਦੁੱਧ ਬੰਦ ਕਰ ਦਿੱਤਾ ਇਹਨਾਂ ਦੀ ਬੱਚੇ ਦੀ ਦਾਦੀ ਨਾਲ ਖੜੀ ਸੀ ਉਹਨੂੰ ਜਦੋਂ ਅਸੀਂ ਨਾਲੀ ਨਹੀਂ ਬਾਹਰ ਗੰਨ ਕੱਢਿਆ ਤਾਂ ਉਹ ਗ੍ਰੀਨ ਕਲਰ ਦਾ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਨਾੜਾਂ ਬਿਲਕੁਲ ਨਹੀਂ ਚੱਲਦੀਆਂ ਆਪਾਂ ਕੋਸ਼ਿਸ਼ ਕਰਕੇ ਦੇ ਦੇਈਏ ਇਹਦਾ ਦੁੱਧ ਬੰਦ ਕਰਕੇ ਦੇ ਦੇਈਆਂ ਦੋ ਤਿੰਨ ਦਿਨ ਹੀ ਦੁੱਧ ਨਹੀਂ ਦਿੱਤਾ ਇਹਨੂੰ ਸਿਰਫ ਟੀਕੇ ਲਗਾਏ ਔਰ ਫਲੂਡ ਲਗਵਾਇਆ ਵਾ ਜਿਹੜਾ ਇਹਨੂੰ ਡੇਲੀ ਚਾਹੀਦਾ ਹੋਲੀ-ਓਲੀ ਇਹਦਾ ਪੇਟ ਥੱਲੇ ਆ ਗਿਆ ਔਰ ਚੌਥੇ ਪੰਜਵੇਂ ਦਿਨ ਇਨ ਬਿਟਵੀਨ ਅਸੀਂ ਇਹਨੂੰ ਤੀਜੇ ਦਿਨ ਦੌਰਾ ਵੀ ਪਿਆ ਬੱਚੇ ਨੂੰ ਉਹ ਵੀ ਇਹਨਾਂ ਨੂੰ ਦੱਸਿਆ ਕਿ ਬੱਚੇ ਨੂੰ ਅੱਖਾਂ ਪਰਤੀਆਂ ਵਾ ਉਹਦੀ ਵੀ ਦਵਾਈ ਪਾਈ ਮੈਂ ਇਹਨੂੰ ਫਿਰ ਚਲੋ ਸਮਝਾ ਕੇ ਇਹਨੂੰ ਅੰਮ੍ਰਿਤਸਰ ਭੇਜ ਦਿੱਤਾ ਤੇ ਮੌਦਾ ਕਾਰਨ ਉੱਥੇ ਜਾ ਕੇ ਵੀ ਇਹ ਬੱਚਾ ਜਿਹੜਾ ਸੀਗਾ ਕਾਫੀ ਤੰਗ ਸੀਗਾ ਉਹਨਾਂ ਨੇ ਫਿਰ ਵੈਂਟੀ ਕਰ ਦਿੱਤਾ ਵੈਂਟੀਲੇਟਰ ਤੇ ਰਿਹਾ ਬੱਚਾ ਔਰ ਕੱਲ ਜਿਹੜਾ ਕਿ ਮੈਨੂੰ ਪਤਾ ਲੱਗਾ ਕਿ ਉੱਥੇ ਡੈਥ ਹੋ ਗਈ ਆ ਇਹਦਾ ਮੌਤ ਦਾ ਕਾਰਨ ਬੇਸਿਕਲੀ ਹੈਗਾ ਕਿ ਬੱਚਾ ਜਨਮ ਤੋਂ ਹੀ ਜਿਹੜਾ ਸੀ ਜਮਾਂਦਰੀ ਉਹ ਸਹੀ ਨਹੀਂ ਸੀਗਾ ਉਹਦੀ ਪਾਚਨ ਸ਼ਕਤੀ ਬਿਲਕੁਲ ਨਹੀਂ ਔਰ ਉਹ ਉਹਦੇ ਚ ਕੁਝ ਫੀਚਰ ਜਿਹੜੇ ਡਾਊਨ ਸਿੰਡਰਮ ਹੁੰਦਾ ਇੱਕ ਬੱਚਿਆਂ ਚ ਜਿਹਦੇ ਚ ਉਹਦੀਆਂ ਜਿਹੜੇ ਬੋਡੀ ਦੀ ਪਾਵਰ ਹੁੰਦੀ ਹੈ ਲੜਨ ਦੀ ਬਿਲਕੁਲ ਘੱਟ ਹੁੰਦੀ ਆ ਉਹਦਾ ਹਾਰਟ ਕਮਜ਼ੋਰ ਹੁੰਦਾ ਵਾ ਬੱਚੇ ਦੇ ਉਦਾਂ ਦੇ ਫੀਚਰ ਸੀਗੇ ਬਨਾਰਮਲ ਬੱਚਾ ਸੀਗਾ ਬੇਸਿਕਲੀ ਤਾਂ ਮੌਦਾ ਕਰਨ ਉਹਦਾ ਹੋਲੀ ਹੋਲੀ ਕਿਉਂਕਿ ਕਾਫੀ ਸਮੇਂ ਤੋਂ ਦੁੱਧ ਨਹੀਂ ਪੀ ਰਿਆ ਇਨਫੈਕਸ਼ਨ ਸੀਗੀ ਉਹਨੂੰ ਉਹ ਜਾ ਨਹੀਂ ਰਹੀ ਜੇ ਕੋਈ ਮੈਡੀਸਨ ਵੀ ਦਿੰਦੇ ਉਹਨੂੰ ਲੱਗਦੀ ਨਹੀਂ ਬਈ ਕਿਉਂਕਿ ਉਹ ਅੰਦਰ ਪਾਵਰ ਹੋਏਗੀ ਤੇ ਲੱਗੇਗੀ ਨਾ ਮੌਦਾ ਕਰਨ ਇਹ ਹੀ ਹੈ ਕਿ ਬੱਚਾ ਬਹੁਤ ਕਮਜ਼ੋਰ ਸੀ ਤੇ ਇਨਫੈਕਸ਼ਨ ਕਰਕੇ ਅਖੀਰ ਤੇ ਉਹ ਉਹਦੇ ਕਹਿੰਦੇ ਵੀ ਜਿਹੜੇ ਡਾਕਟਰ ਆ ਗਏ ਨੇ ਥੋਂ ਦੇ ਉਹਨਾਂ ਨੇ ਸਪੈਸ਼ਲੀ ਜਿਹੜੇ ਡਾਕਟਰ ਆ ਗਏ ਉਹਨੂੰ ਲੇਕ ਲਿਖ ਦਿੱਤਾ ਵਾ ਕਿ ਬੱਚੇ ਦਾ ਬੀਪੀ ਪਹਿਲਾਂ ਤੋਂ ਡਾਊਨ ਹੋ ਗਿਆ ਉਹਨੂੰ ਜਿਹੜਾ ਇੱਕਦਮ ਸ਼ੂਗਰ ਜਿਹੜੀ ਦੀ ਵਧ ਗਈ ਆ ਇਲਾਜ ਜਿਹੜਾ ਸਹੀ ਨਹੀਂ ਕੀਤਾ ਗਿਆ ਉਹਨਾਂ ਕੋਈ ਜੇ ਲਿਖ ਕੇ ਦਿੱਤਾ ਤਾਂ ਤੁਸੀਂ ਲਿਖਤੀ ਸਾਨੂੰ ਦੇ ਦਿਓ ਤੁਸੀਂ ਤਾਂ ਪੱਤਰਕਾਰ ਜੀ ਤੁਹਾਨੂੰ ਤਾਂ ਦੇਣ ਨਾਲ ਲਿਖਤੀ ਗੱਲੀ ਬਾਤੀ ਤਾਂ ਨਹੀਂ ਨਾ ਗੱਲ ਬੰਦ ਹੀ ਹੈਗੀ ਜੇ ਲਿਖਤੀ ਹੈਗਾ ਤਾਂ ਤੁਹਾਨੂੰ ਦੇਣ ਹਣਾ ਮੈਂ ਜ਼ਿੰਮੇਵਾਰ ਹਾਂ ਜੇ ਉਹਨਾਂ ਲਿਖਤੀ ਦਿੱਤਾ ਤਾਂ ਜੇ ਉਹਨਾਂ ਨੇ ਲਿਖਤੀ ਦਿੱਤਾ ਕਿ ਮੇਰਾ ਇਲਾਜ ਗਲਤ ਆ ਮੇਰੇ ਮੇਰੇ ਕਾਰਨ ਹੋਇਆ ਤਾਂ ਮੈਂ ਜ਼ਿੰਮੇਵਾਰ ਹੈਗਾ ਜੀ ਸਾਰੇ ਵਾਸਤੇ ਠੀਕ ਹੈ ਜੀ ਕਿਉਂਕਿ ਮੈਨੂੰ ਪਤਾ ਹੈ ਕਿ ਮੈਂ ਮੈਨੂੰ ਵੀ 20 25 ਸਾਲ ਹੋ ਚੁੱਕੇ ਆ ਪ੍ਰੈਕਟਿਸ ਕਰਦੇ ਆ ਔਰ ਇਲਾਜ ਕਰਦੇ ਆ ਮੈਂ ਕੋਈ ਹਜ਼ਾਰਾਂ ਹੀ ਬੱਚੇ ਦਾਖਲ ਕੀਤੇ ਆ ਔਰ ਮੈਂ ਕੋਈ ਕੱਲ ਦਾ ਬੱਚਾ ਤਾਂ ਹੈ ਨਹੀਂ ਆ ਮੇਰਾ ਵੀ ਬਹੁਤ ਜ਼ਿਆਦਾ ਐਕਸਪੀਰੀਅੰਸ ਹੈਗਾ ਔਰ ਕੋਈ ਗੱਲ ਨਹੀਂ ਜੇ ਉਹਨਾਂ ਨੇ ਲਿਖ ਕੇ ਦਿੱਤਾ ਤੇ ਲਿਓ ਸਾਡੇ ਕੋ ਮੈਂ ਜ਼ਿੰਮੇਵਾਰੀ ਲਵਾਂਗਾ ਪੂਰੀ